ਵਿੱਚ ਕੰਮ ਕਰਨਗੀਆਂ ਔਰ ਕਿੱਥੇ ਕਿੱਥੇ ਕੰਮ ਕਰ ਰਹੀਆਂ ਵਾ, ਇਸ ਪੋਰਟਲ ਦੇ ਉੱਤੇ ਆਪਣੇ ਆਪ ਨੂੰ ਰਜਿਸਟਰਡ ਕਰਨਗੀਆਂ।
ਜਿਸ ਤਰ੍ਹਾਂ ਇਹ ਸਾਰਾ ਇਹਦੇ ਬਾਰੇ ਦੱਸਿਆ ਗਿਆ ਕਿ ਕੀ ਹੈਗਾ, ਤੁਸੀਂ ਪੜ੍ਹ ਸਕਦੇ ਹੋ, ਪਬਲਿਕ ਡੋਮੇਨ 'ਚ ਹੈ, ਤੁਸੀਂ ਪੜ੍ਹ ਲੈਣਾ ਬਾਅਦ 'ਚ।
ਪੰਜਾਬੀ 'ਚ ਹੀ ਦਿੱਤਾ ਗਿਆ ਇਹਨੂੰ, ਕੋਈ ਦੂਜੀ ਲੈਂਗੁਏਜ?
ਹਾਂਜੀ, ਇੰਗਲਿਸ਼ ਵਿੱਚ ਵੀ ਹੈਗਾ।
ਮਲਟੀ ਲੈਂਗੁਏਜ ਹੈ।
ਸਿੰਘ ਸਾਹਿਬ, ਮੁੱਖ ਨਾਮ ਕੀ ਆਪਾਂ ਦਿੱਤਾ ਜੀ ਪੋਰਟਲ ਦਾ? ਸਰਕਾਰੇ
ਸਰਕਾਰੇ ਖਾਲਸਾ।
ਉਸ ਤੋਂ ਬਾਅਦ ਜਦੋਂ ਪੋਰਟਲ ਦੇ ਥੱਲੇ ਆ ਕੇ, ਕਿਉਂਕਿ ਇਹ ਰਾਹਤ ਸੇਵਾਵਾਂ ਦੇ ਲਈ ਹੈ, ਇੱਥੇ ਫਿਰ ਹੜ੍ਹ ਸੇਵਾਵਾਂ ਦੇ ਲਈ ਜੋ ਬੰਦਾ ਅੱਗੇ ਕਲਿੱਕ ਕਰੂਗਾ ਤੇ ਉਸ ਤੋਂ ਬਾਅਦ ਇਹ ਇੱਕ ਪੂਰਾ ਪੋਰਟਲ
ਇੱਕ ਇਹਦੇ ਵਿੱਚ ਇਹ ਹੋਊਗਾ, ਪੰਜਾਬ ਹੜ੍ਹ ਸੇਵਾ 2025। ਇਹਦੇ ਵਿੱਚ ਮੈਨੂੰ ਮਦਦ ਦੀ ਲੋੜ ਆ। ਇੱਥੇ ਜਦੋਂ ਕੋਈ ਕਲਿੱਕ ਕਰੂਗਾ, ਉਹ ਕੋਈ ਬੰਦਾ ਵਾ ਮੋਹਤਬਰ ਜਾਂ ਵੈਸੇ ਆ ਕੋਈ ਵੀ ਮਾਈ ਭਾਈ, ਐਨੀ ਧਰਮ, ਕਿਉਂਕਿ ਸਾਡਾ ਸਰਬੱਤ ਦੇ ਭਲੇ ਦਾ ਮਿਸ਼ਨ ਆ। ਫਿਰ ਜੇ ਕੋਈ ਅੱਗੇ ਵੀ ਮੈਂ ਸੇਵਾ ਕਰਨਾ ਚਾਹੁੰਦਾ, ਉਹ ਵੀ ਕਲਿੱਕ ਕਰੂਗਾ, ਕਿਸੇ ਦਾ ਸੁਝਾਅ ਜਾਂ ਸ਼ਿਕਾਇਤ ਆ, ਇਹ ਅੱਗੇ ਤੋਂ ਅੱਗੇ ਤਾਂ ਖੁੱਲੀ ਜਾਊਗਾ।
ਉਸ ਤੋਂ ਇਲਾਵਾ ਜਿਹੜੀਆਂ ਇਹਦੇ 'ਚ ਚੱਲ ਰਹੀਆਂ ਸੇਵਾਵਾਂ, ਉਹ 6 ਤਰ੍ਹਾਂ ਦੀਆਂ ਸੇਵਾਵਾਂ ਉਹਦੇ 'ਚ ਲਿਸਟ ਹੈ।
ਮੇਜਰ ਸੇਵਾਵਾਂ
ਖੇਤ ਪੱਧਰ ਕਰਨ ਦਾ, ਘਰਾਂ ਦੀ ਸੇਵਾ, ਪਸ਼ੂ ਧਨ ਸੇਵਾ, ਸਿਹਤ ਸੇਵਾ, ਸਿੱਖਿਆ ਸੇਵਾ ਤੇ ਹੋਰ ਸੇਵਾਵਾਂ। ਠੀਕ ਹੈ, ਇਹ ਜਦੋਂ ਜਦੋਂ ਇਨਸੀਡੈਂਟ ਉਧਰੋਂ ਰਿਪੋਰਟ ਹੋਈ ਜਾਣੇ, ਇੱਥੇ ਡਾਟਾ ਜਥੇਬੰਦੀਆਂ ਦਾ ਤੇ ਇੰਡੀਵਿਜੂਅਲ ਦਾ ਇਹ ਇਹਦੇ ਵਿੱਚ ਆਟੋਮੈਟਿਕਲੀ ਰਿਕਾਰਡ ਹੋਈ ਜਾਣਾ। ਉਸ ਤੋਂ ਇਲਾਵਾ ਬਾਕੀ ਜਦੋਂ ਕੋਈ ਵੀ ਆਂਦਾ, ਇੱਥੇ ਕਲਿੱਕ ਕਰਦਾ ਤੇ ਆ ਉਹਦੇ ਲਈ ਫਾਰਮ ਇੱਕ ਬਣਦਾ ਜਿਹਦੇ 'ਚ ਉਹਨਾਂ ਨੇ ਆਪਣੀ ਨਿੱਜੀ ਡਿਟੇਲਸ ਭਰਨੀਆਂ। ਤੇ ਇਹ ਅਸੀਂ ਸਮੁੱਚਾ ਜਿਹੜਾ ਵੈਬਸਾਈਟ ਆ ਉਹ ਬਹੁਤ ਮਤਲਬ ਹੈਲਪਫੁਲ ਬਣਾਈ ਹੈ। ਇਹਦੇ 'ਚ ਇੱਥੇ ਗਾਈਡ ਵੀ ਦਿੱਤਾ, ਹਦਾਇਤਾਂ ਦਿੱਤੀਆਂ ਹੋਈਆਂ ਸੱਜੇ ਪਾਸੇ। ਇੱਕ WhatsApp ਦੇ ਰਾਹੀਂ ਵੀ ਅਗਲਾ ਬੰਦਾ ਸਾਡੇ ਨਾਲ ਜੁੜ ਸਕਦਾ ਤੇ ਕਿਸੇ ਨੇ ਚੈਟ ਕਰਨੀ ਹੈ, ਉਹ WhatsApp ਦੇ ਥਰੂ ਸਾਡੇ ਨਾਲ ਸਿੱਧਾ ਕਨੈਕਟ ਹੋ ਸਕਦਾ। ਦੂਜਾ ਇਹ ਗਾਈਡ ਦਿੱਤਾ ਗਿਆ ਕਿ ਇਹ ਸਾਰੇ ਪੋਰਟਲ ਨੂੰ ਕਿਵੇਂ ਯੂਜ਼ ਕਰਨਾ, ਉਹ ਇਸੇ ਵੈਬਸਾਈਟ ਦੇ ਉੱਤੇ ਪੂਰਾ ਇੱਕ ਡਾਕੂਮੈਂਟ ਬਣਾ ਕੇ ਪਾਇਆ ਗਿਆ ਵੀ ਕਿਵੇਂ ਕਿਵੇਂ ਅੱਗੇ ਜਾਣਾ ਸਾਰਾ।
ਇਹ ਮੋਬਾਈਲ ਤੇ ਵੀ ਖੁੱਲ ਜਾਏਗਾ ਇਸ ਤਰ੍ਹਾਂ?
ਹਾਂਜੀ।
ਸਿੰਘ ਸਾਹਿਬ, ਜਿਨ੍ਹਾਂ ਕੋਲ ਨਹੀਂ ਕਿਸੇ ਕੋਲ ਲੈਪਟਾਪ ਹੈਗਾ ਜਾਂ ਉਹ ਫਿਰ ਕਿਸ ਤਰ੍ਹਾਂ?
ਮੋਬਾਈਲ ਤੇ ਖੁੱਲ ਜਾਏਗਾ।
ਉਹ WhatsApp, laptop ਨਹੀਂ ਹੈਗਾ ਤਾਂ ਮੋਬਾਈਲ ਤੇ ਖੁੱਲ ਜਾਏਗਾ। ਪੋਰਟਲ ਕੋਈ ਵੀ ਵੈਸੇ ਆਪਾਂ ਜਾਣਦੇ ਮੋਬਾਈਲ ਤੇ ਖੁੱਲ ਜਾਂਦਾ।
WhatsApp number ਵੀ ਜਾਰੀ ਕੀਤਾ ਗਿਆ ਕੋਈ?
ਹਾਂਜੀ, ਉਹ ਇਹਦੇ ਉੱਤੇ ਜਦੋਂ ਜਾਣਗੇ ਤੇ ਇੱਕ WhatsApp ਦਾ ਆਪਸ਼ਨ ਆਊਗਾ, ਉੱਥੇ ਉਹ ਚੈਟ ਕਰ ਸਕਦੇ ਆ, ਫੋਟੋ ਖਿੱਚ ਕੇ ਭੇਜ ਸਕਦੇ ਆ। ਔਰ ਜਦੋਂ ਮੰਨ ਲਓ ਕੋਈ ਕਹੂਗਾ ਵੀ ਸਾਨੂੰ ਆਹ ਲੋੜ ਆ, ਉਹ ਫੋਟੋ ਅਪਲੋਡ ਕਰਦੇ ਜਾਂ ਵੀਡੀਓ ਅਪਲੋਡ ਕਰਦੇ। ਉਹ ਤੋਂ ਬਾਅਦ ਸਾਰੀਆਂ ਸੰਸਥਾਵਾਂ ਦੇ ਵਿੱਚੋਂ ਅਸੀਂ ਦੋ ਦੋ ਵਲੰਟੀਅਰ ਵੀ ਲਵਾਂਗੇ, ਉਹ ਵੀ ਇੱਥੇ ਰਜਿਸਟਰਡ ਹੋਣੇ ਆ। ਉਹ ਜਾ ਕੇ ਉੱਥੇ ਚੈੱਕ ਕਰਨਗੇ ਵੀ ਅਸਲ ਦੇ ਵਿੱਚ ਲੋੜ ਹੈਗੀ ਆ ਇਹ ਜਿਹੜਾ ਘਰ ਵਾ ਹੜ੍ਹਾਂ ਦੇ ਨਾਲ ਹੀ ਢੱਠਾ ਵਾ ਜਾਂ ਕਈਆਂ ਦੇ ਪਸ਼ੂ ਮਾਲ ਡੰਗਰ ਦਾ ਮਸਲਾ ਵੀ ਹੈਗਾ। ਤੇ ਇਹਦੇ ਰਾਹੀਂ ਇਹੋ ਹੀ ਆ ਵੀ ਇੱਕ ਤੇ ਪਾਰਦਰਸ਼ਤਾ ਆਊਗੀ, ਕਿਹੜੀ ਸੰਸਥਾ ਕਿਹੜੇ ਇਲਾਕੇ 'ਚ ਕੰਮ ਕਰ ਰਹੀ ਆ ਉਹ ਆਨਲਾਈਨ ਹੋਊਗਾ, ਉਹ ਕਿੰਨਾ ਕੰਮ ਕਰ ਰਹੀ ਆ ਇਹ ਵੀ ਪਤਾ ਲੱਗੂਗਾ, ਦੂਜੀ ਸੰਸਥਾ ਕਿੱਥੇ ਕੰਮ ਕਰ ਰਹੀ ਆ ਉਹਦਾ ਵੀ ਪਤਾ ਲੱਗੂਗਾ। ਫਿਰ ਜੇ ਮੰਨ ਲਓ ਵੀ ਇੱਕ ਸੰਸਥਾ ਨੇ ਕਿਸੇ ਪਿੰਡ ਦੇ ਵਿੱਚ 10 ਜਾਂ 5 ਘਰਾਂ ਦੀ ਸੇਵਾ ਲੈ ਲਈ, ਕੋਈ ਦੂਜੀ ਸੰਸਥਾ ਨਹੀਂ ਜਾਊਗੀ ਕਿਉਂਕਿ ਆਨਲਾਈਨ ਇੱਥੇ ਚੜ੍ਹ ਜਾਣਾ ਵੀ ਉੱਥੇ ਇਹ ਸੇਵਾ ਕਰ ਰਹੇ ਆ। ਇਹਦੇ ਵਿੱਚ ਕੀ ਆ ਵੀ ਜਿਵੇਂ ਕੁਛ ਸ਼ਿਕਾਇਤਾਂ ਆਈਆਂ ਸੀ ਵੀ ਕੁਛ ਲੋਕ ਜਿਹੜੇ ਆ ਇੱਕ ਕੋਲੋਂ ਵੀ ਸੇਵਾ ਲੈ ਰਹੇ ਆ ਤੇ ਦੂਜੇ ਕੋਲੋਂ ਵੀ ਲੈ ਰਹੇ ਆ, ਰਿਕਾਰਡ ਨਹੀਂ ਆ। ਇਹਦੇ ਰਾਹੀਂ ਉਹ ਰਿਕਾਰਡ ਵੀ ਰਹਿ ਜਾਊਗਾ ਤਾਂ ਕਿ ਕੋਈ ਇਦਾਂ ਦੀ ਭਾਵਨਾ ਦੇ ਨਾਲ ਕਿਸੇ, ਕਿਉਂਕਿ ਜਿਹੜਾ ਦਸਵੰਧ ਆ ਇਹ ਬਹੁਤ ਇੱਕ ਪਵਿੱਤਰ ਭਾਵਨਾ ਵੀ ਇਹ ਯੋਗ ਥਾਂ ਤੇ ਲੱਗਣਾ ਚਾਹੀਦਾ। ਇਹਦੇ ਰਾਹੀਂ ਜਿਹੜੀਆਂ ਦਸਵੰਧ ਇਕੱਠੀਆਂ ਕਰਦੀਆਂ ਸੰਸਥਾਵਾਂ ਵਾ ਉਹਨਾਂ ਦੀ ਪਾਰਦਰਸ਼ਤਾ ਵੀ ਦਿਖੂ ਵੀ ਇੱਥੇ ਸੇਵਾ ਇੰਨੀ ਕੀਤੀ, ਉਹ ਸਾਹਮਣੇ ਪਤਾ ਲੱਗ ਜਾਣਾ। ਫਿਰ ਜਿਨ੍ਹਾਂ ਦੀ ਸੇਵਾ ਕੀਤੀ ਆ ਉਹ ਵੀ ਸਾਹਮਣੇ ਆ ਵੀ ਇਹਨਾਂ ਦੀ ਕੀਤੀ ਆ, ਉਹ ਕਿਸੇ ਦੂਜੇ ਕੋਲੋਂ ਨਹੀਂ ਸੇਵਾ ਲੈ ਸਕਦੇ। ਔਰ ਇਹਦੇ ਵਿੱਚ ਆਪਣੀਆਂ ਟੀਮਾਂ ਜਾ ਕੇ ਵਲੰਟੀਅਰ ਸੰਸਥਾਵਾਂ ਦੀਆਂ ਉਹ ਜਾ ਕੇ ਦੇਖਿਆ ਵੀ ਕਰਨਗੀਆਂ ਵੀ ਇਹਨਾਂ ਨੂੰ ਕਿੰਨੀ ਲੋੜ ਆ ਤੇ ਕੀ ਲੋੜ ਆ। ਇਹ ਅਸਲ ਦੇ ਵਿੱਚ ਇਹ ਜਿਹੜਾ ਹੈਗਾ ਪੋਰਟਲ, ਇਹ ਇਹੋ ਹੀ ਆ ਸੰਸਥਾਵਾਂ ਦਾ ਆਪਸੀ ਤਾਲਮੇਲ ਤੇ ਹਰ ਪਾਸੇ ਸੇਵਾ ਹੋ ਰਹੀ ਆ ਕਿ ਨਹੀਂ ਹੋ ਰਹੀ, ਕਿੱਥੇ ਕਿੰਨੀ ਹੋ ਰਹੀ ਆ, ਕਿੱਥੇ ਨਹੀਂ ਹੋ ਰਹੀ। ਹੁਣ ਪਿੱਛੇ ਜੇ ਜਿਵੇਂ ਕੁਝ ਲੋਕਾਂ ਨੇ ਕਿਹਾ ਵੀ ਕੁਝ ਥਾਵਾਂ ਤੇ ਸਮੱਗਰੀ ਗਈ, ਕੁਝ ਥਾਂ ਤੇ ਨਹੀਂ ਗਈ, ਪਰ ਹੁਣ ਜਦੋਂ ਪੋਰਟਲ ਬਣੂਗਾ ਤਾਂ ਲਗਭਗ ਸਾਰਿਆਂ ਨੂੰ ਪਤਾ ਹੋਊਗਾ ਵੀ ਇੱਥੇ ਗਈ ਆ। ਮੇਰੀ ਇਹ ਵੀ ਭਾਵਨਾ ਵਾ, ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਚਿੱਠਾ ਜਾਰੀ ਕਰਦੀ ਆ, ਕਿੰਨੇ ਪੈਸੇ ਆਏ ਤੇ ਕਿੱਥੇ ਉਹ ਆਪਾਂ ਖਰਚ ਕੀਤੇ। ਸੰਸਥਾਵਾਂ ਜਿਹੜੀਆਂ ਕਈਆਂ ਨੇ ਮੇਰੇ ਨਾਲ ਕੱਲ੍ਹ ਵਾਅਦਾ ਕੀਤਾ, ਕਾਫੀ ਸੰਸਥਾਵਾਂ ਆਈਆਂ, ਹੜ੍ਹਾਂ ਲਈ ਉਹਨਾਂ ਦੇ ਕੋਲ ਕਿੰਨਾ ਸੰਗਤਾਂ ਦਾ ਦਸਵੰਧ ਆਇਆ ਤੇ ਕਿੱਥੇ ਕਿੱਥੇ ਉਹ ਲਾਇਆ। ਉਹ ਸੰਸਥਾਵਾਂ ਆਉਣ ਵਾਲੇ ਸਮੇਂ ਦੇ ਵਿੱਚ ਜੇ ਇਹਨੂੰ ਵੀ ਜਾਰੀ ਕਰ ਦੇਣ, ਉਹਦੇ ਨਾਲ ਇੱਕ ਪਾਰਦਰਸ਼ਤਾ ਰਹੂਗੀ, ਕਿਉਂਕਿ ਆਪਾਂ ਨੂੰ ਸਿੱਖਣਾ ਚਾਹੀਦਾ। ਪੁਰਾਣੀਆਂ ਵੱਡੀਆਂ ਸੰਸਥਾਵਾਂ ਜਿੰਨੀਆਂ ਵੀ ਚੱਲਦੀਆਂ ਸਿੱਖਾਂ ਦੀਆਂ, ਉਹਦੇ ਵਿੱਚ ਇੱਕ ਚੀਜ਼ ਹਮੇਸ਼ਾ ਰਹੀ ਵੀ ਉਹ 'ਚ ਪਾਰਦਰਸ਼ਤਾ, ਕਿ ਕਿੰਨੀ ਆਮਦਨ ਆਈ ਤੇ ਕਿੰਨਾ ਖਰਚਾ ਆਇਆ ਉਹ ਦੱਸਿਆ ਜਾਂਦਾ। ਤੋ ਇਹ ਆਉਣ ਦੇ ਨਾਲ ਕਿਉਂਕਿ ਪੈਸਾ ਸਾਹਮਣੇ ਦਿਸਣਾ ਵਾ। ਜਿਵੇਂ ਮੰਨ ਲਓ ਪਿਛਲੇ ਦਿਨੀ ਬਹੁਤ ਸਾਰੇ ਸੱਜਣਾ ਨੇ ਕਿਹਾ ਵੀ ਅਸੀਂ 50 ਟਰੈਕਟਰਾਂ ਦੀ ਸੇਵਾ ਕਰਨੀ ਜਾਂ 20 ਦੀ ਕਰਨੀ, ਕਿਸੇ ਨੇ 100 ਵੀ ਕਿਹਾ। ਉਹ ਪੋਰਟਲ ਆਉਣ ਦੇ ਨਾਲ ਇਹ ਵੀ ਪਤਾ ਲੱਗੂਗਾ ਵੀ ਜਦੋਂ ਆਪਾਂ ਵਿਚਰਾਂਗੇ ਵੀ ਕਿੱਥੇ ਦਿੱਤੇ, ਉਹ ਦਿੱਤੇ ਜਾਂ ਨਹੀਂ ਦਿੱਤੇ। ਇਹਦੇ ਨਾਲ ਇੱਕ ਤੇ ਜਿਨ੍ਹਾਂ ਨੂੰ ਸੇਵਾ ਮਿਲਣੀ ਆ ਸੰਸਥਾਵਾਂ ਨੂੰ ਉਹ ਸਾਹਮਣੇ ਆ, ਤੇ ਜਿਨ੍ਹਾਂ ਦੀ ਸੇਵਾ ਕਰਨੀ ਆ ਉਹਨਾਂ ਦਾ ਡਾਟਾ ਵੀ ਹੈਗਾ। ਇਹ ਸੰਸਥਾਵਾਂ ਦਾ ਆਪਸੀ ਤਾਲਮੇਲ ਕਰਾਉਣ ਦੇ ਲਈ ਜਿਹੜਾ ਪੋਰਟਲ ਆ ਉਹ ਜਾਰੀ ਕੀਤਾ ਗਿਆ।
ਸਿੰਘ ਸਾਹਿਬ, ਕੋਈ ਅੱਧਾ ਜਿਵੇਂ ਦੇ ਰਹੇ ਤੁਸੀਂ ਦੱਸਿਆ ਕਿ 100 ਦੇ ਕਰੀਬ ਟਰੈਕਟਰ ਦਿੰਦੇ ਨੇ, ਕਿ ਉਹ ਵੀ ਇਹ ਤੁਹਾਨੂੰ ਰੀਚ ਕਰ ਸਕਦੇ ਤਾਂ ਜੋ ਕਿ ਦਿੱਤੇ ਜਾ ਸਕਣ?
ਕੋਈ ਵੀ ਕਰ ਸਕਦਾ ਜੀ। ਦੇਖੋ, ਸਾਡੀ ਸਾਰਿਆਂ ਦੀ ਭਾਵਨਾ ਸੱਚੀ ਤੇ ਸੁੱਚੀ ਆ ਵੀ ਅਸੀਂ ਇਹ ਸੇਵਾ ਕਰ ਰਹੇ ਹਾਂ, ਤੇ ਜੇ ਕੋਈ ਇਦਾਂ ਦਾ ਬੰਦਾ ਪਰਸਨਲੀ ਵੀ ਦੇ ਰਿਹਾ ਤੇ ਉਹ ਇਹਦੇ ਰਾਹੀਂ ਸਗੋਂ ਉਹਨੂੰ ਤੇ ਵਧੀਆ ਵਾ ਕਿ ਸਾਰਿਆਂ ਨੂੰ ਪਤਾ ਲੱਗ ਜੂ ਵੀ ਉਹਨੇ ਇਹ ਸੇਵਾ ਉੱਥੇ ਕੀਤੀ ਆ, ਸਾਰੀ ਦੁਨੀਆ ਨੂੰ ਪਤਾ ਲੱਗ ਜੂਗਾ। ਕੋਈ ਵੀ ਕਰ ਸਕਦਾ।
ਸਿੰਘ ਸਾਹਿਬ, ਇੱਕ ਜਿਹੜਾ ਸਿੱਖ ਮੈਰਿਜ ਐਕਟ ਦਾ ਜਿਹੜਾ ਸੁਪਰੀਮ ਕੋਰਟ ਵੱਲੋਂ ਫੈਸਲਾ ਆਇਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਚੰਗਾ ਫੈਸਲਾ, ਪਰ ਇਹ ਉਸੇ ਭਾਵਨਾ ਦੇ ਨਾਲ ਹੋਵੇ ਜਿਹੜੀ ਭਾਵਨਾ ਸਿੱਖਾਂ ਦੀ ਮੁੱਢ ਤੋਂ ਰਹੀ ਆ। ਉਹ ਭਾਵਨਾ ਇਹੀ ਆ ਕਿ ਸਿੱਖ ਇੱਕ ਵੱਖਰੀ ਕੌਮ ਆ, ਸਾਡਾ ਸੱਭਿਆਚਾਰ ਵੱਖਰਾ, ਸਾਡੇ ਰੀਤੀ ਰਿਵਾਜ ਵੱਖਰੇ, ਤੇ ਜੇ ਉਸੇ ਭਾਵਨਾ ਦੇ ਨਾਲ ਆ ਵੀ ਇੱਕ ਵੱਖਰਾ ਐਕਟ, ਸਪੈਸ਼ਲ ਆਨੰਦ ਕਾਰਜ ਐਕਟ, ਜਿਵੇਂ ਮੁਸਲਮਾਨਾਂ ਦਾ ਇੱਕ ਉਹਨਾਂ ਨੇ ਆਪਣਾ ਲਾ ਬਣਾਇਆ ਹੋਇਆ, ਤੋ ਸਿੱਖਾਂ ਦਾ ਇੱਕ ਵੱਖਰਾ ਐਕਟ ਜਿਹੜਾ ਰਹਿਤ ਮਰਿਆਦਾ ਦੀ ਰੋਸ਼ਨੀ ਦੇ ਵਿੱਚ ਹੋਵੇ ਤੇ ਉਹਦਾ ਸਵਾਗਤ ਆ, ਚੰਗੀ ਗੱਲ ਆ।
ਪਰ ਉਹ ਜਿਹੜੇ ਹਿੰਦੂ ਕਹਿਣਾ ਪਸੰਦ ਕਰਦੇ ਨੇ ਕਿ ਸਿੱਖਾਂ ਨੂੰ ਹਿੰਦੂਆਂ ਦਾ ਹਿੱਸਾ ਨੇ, ਤੇ ਉਹਨਾਂ ਨੂੰ ਇਹ ਹਜਮ ਹੋਏਗਾ ਜੀ?
ਦੇਖੋ, ਉਹਨਾਂ ਦਾ ਤੇ ਮਸਲਾ ਹੀ ਨਹੀਂ, ਗੱਲ ਸਾਡੀ ਹੋ ਰਹੀ ਆ ਤੇ ਸਿੱਖ ਤੇ ਪੂਰੀ ਦੁਨੀਆ ਦੇ ਵਿੱਚ ਆ, ਸਾਰੇ ਸੰਸਾਰ ਤੇ ਆ, ਤੇ ਸਿੱਖਾਂ ਦੇ ਆਪਣੇ ਰੀਤੀ ਰਿਵਾਜ ਆ। ਸਾਰੀ ਦੁਨੀਆ ਹੀ ਮੰਨਣ ਲੱਗ ਪਈ ਆ ਕਿ ਸਿੱਖ ਧਰਮ ਜਿਹੜਾ ਇੱਕ ਅਲੱਗ ਧਰਮ ਆ, ਤਾਂ ਫਿਰ ਕਿਸੇ ਦੇ ਮੰਨਣ ਜਾਂ ਨਾ ਮੰਨਣ ਦੇ ਨਾਲ ਤੇ ਨਹੀਂ ਹੋਣਾ, ਜਦੋਂ ਅਸੀਂ ਹੈ ਹੀ ਵੱਖਰੇ ਆ। ਤੇ ਜੇ ਇਦਾਂ ਦਾ, ਕਿਉਂਕਿ ਇਹ ਤੇ ਸਾਡਾ ਸੰਵਿਧਾਨਕ ਹੱਕ ਵੀ ਆ, ਤੇ ਜੇ ਇਦਾਂ ਦਾ ਐਕਟ ਲਿਆ ਰਿਹਾ ਕੋਈ ਤੇ ਇਹ ਸਵਾਗਤਯੋਗ ਆ, ਬਹੁਤ ਵਧੀਆ ਗੱਲ।
ਸਿੰਘ ਸਾਹਿਬ, ਇੱਕ ਜਿਹੜਾ ਕੋਰੀਡੋਰ ਦੀ ਆਪਾਂ ਅਰਦਾਸ ਕਰਕੇ ਆਏ ਸਾਂ ਉਦੋਂ, ਤੇ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਉੱਤੇ ਜਥਾ ਜਿਹੜਾ ਜਾਂਦਾ ਹੈ, ਉੱਤੇ ਸਿੰਧੂ ਸਰਕਾਰ ਨੇ ਮਨਾਹੀ ਕਰ ਦਿੱਤੀ ਹੈ, ਰੋਕ ਲਗਾ ਦਿੱਤੀ।
ਦੇਖੋ, ਸਾਰੀਆਂ ਹੀ ਸਿੱਖ ਸੰਸਥਾਵਾਂ ਇਹਦੇ ਲਈ ਯਤਨ ਕਰ ਰਹੀਆਂ ਭਈ ਜਿਹੜਾ ਜਥਾ ਵਾ ਉਹ ਜਾਵੇ। ਉਹਦੇ ਬੜੇ ਕਾਰਨ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਡੇ ਪਹਿਲੇ ਗੁਰੂ ਆ ਤੇ ਉਹਨਾਂ ਦਾ ਜਨਮ ਸਥਾਨ ਆ ਗੁਰਦੁਆਰਾ ਸ੍ਰੀ ਨਨਕਾਣਾ ਸਾਹਿਬ, ਜਿੱਥੇ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਇਆ। ਉੱਥੇ ਸੰਗਤਾਂ, ਕਿਉਂਕਿ ਇਹ ਪ੍ਰੋਟੋਕਾਲ ਦੇ ਜਥੇ ਆ, ਸਦੀਆਂ ਜਦੋਂ ਤੋਂ 47 ਤੋਂ ਬਾਅਦ ਜਦੋਂ ਤੋਂ ਨਿਯਮ ਤੈਅ ਹੋਏ ਤੇ ਇਹ ਜਥੇ ਸਾਡੇ ਜਾ ਰਹੇ ਆ। ਇਹਦੇ ਲਈ ਸਰਕਾਰ ਨੂੰ ਅਜੇ ਕਿਉਂਕਿ ਸਮਾਂ ਪਿਆ ਵਾ, ਸਰਕਾਰ ਨੂੰ ਸਿੱਖਾਂ ਦੇ ਮੰਗ ਤੇ ਗੌਰ ਕਰਨਾ ਚਾਹੀਦਾ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਪਾਸਪੋਰਟਾਂ ਦੀ ਲਿਸਟ ਬਣਾ ਕੇ ਪਾਕਿਸਤਾਨ ਦੀ ਉੱਥੇ ਐਮਬੈਸੀ 'ਚ ਵੀ ਦਿੰਦੀ, ਭਾਰਤ ਸਰਕਾਰ ਨੂੰ ਇਹਨਾਂ ਨੇ ਜਾਣਕਾਰੀ ਦੇਣੀ ਹੁੰਦੀ ਹੈ। ਇਹ ਆਪਣੀ ਲਿਸਟ ਬਣਾ ਕੇ ਭੇਜਣ ਤੇ ਸਰਕਾਰ ਨੂੰ ਚਾਹੀਦਾ ਇਹ ਉਹਨਾਂ ਨਾਲ ਤਾਲਮੇਲ ਵੀ ਕਰਨ, ਹਰ ਪੱਧਰ ਤੇ ਸਾਨੂੰ ਉਹਨਾਂ ਨਾਲ ਗੱਲਬਾਤ ਕਰਨੀ ਚਾਹੀਦੀ ਆ ਔਰ ਜੱਥਾ ਜਿਹੜਾ ਵਾ ਉੱਥੇ ਜਾਣਾ ਚਾਹੀਦਾ, ਕਿਉਂਕਿ ਜੇ ਗੁਰੂ ਸਾਹਿਬ ਦਾ ਪ੍ਰਕਾਸ਼ ਆ, ਅਸੀਂ ਸਾਰੇ ਗੁਰੂ ਨਾਨਕ ਪਾਤਸ਼ਾਹ ਨੂੰ ਮੰਨਦੇ ਆ ਔਰ ਇਕੱਲੇ ਸਿੱਖ ਹੀ ਨਹੀਂ ਜਾਂਦੇ, ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਮਨਾਉਣ ਤੇ ਪੰਜਾਬ ਦੇ ਵਿੱਚੋਂ ਸਾਡੇ ਹਿੰਦੂ ਵੀਰ ਵੀ ਜਾਂਦੇ ਆ। ਤੇ ਜਿਹੜਾ ਵੀ ਉੱਥੇ ਜਾਣਾ ਚਾਹੁੰਦਾ ਵਾ, ਸਰਕਾਰ ਨੂੰ ਇਹ ਚਾਹੀਦਾ ਵੀ ਇਹ ਉਹ ਸਰਕਾਰ ਨੂੰ ਪਹਿਲਾਂ ਇਨਸ਼ੋਰ ਕਰ ਲੈਣ ਜਿਵੇਂ ਮੰਨ ਲਓ ਵੀ ਉੱਥੇ ਹੋਰ ਵੀ ਤੇ ਲੋਕ ਬਾਹਰੋਂ ਆਉਂਦੇ ਹੀ ਆ, ਜਾਂ ਮੈਨੂੰ ਇਹ ਵੀ ਪਤਾ ਲੱਗਾ ਵਾ ਕਿ ਜਿਵੇਂ ਉਧਰੋਂ ਕੁਛ ਇੱਧਰ ਜਾਂ ਇੱਧਰੋਂ ਕੁਛ ਉਧਰ ਅਜੇ ਵੀ ਲੋਕ ਜਾ ਰਹੇ ਆ, ਕਈ ਉਧਰੋਂ ਇੱਧਰ ਆਏ ਜਾਂ ਉਧਰੋਂ ਇੱਧਰ ਆਏ। ਲਾਂਘਾ ਜਿਹੜਾ ਵਾ ਵੈਸੇ ਤੇ ਇਹ ਆਪਣਾ ਜਿਹੜਾ ਬਾਰਡਰ ਆ ਥੋੜਾ ਬਹੁਤਾ ਖੁੱਲਾ ਆ। ਜੱਥਾ ਜਿਹੜਾ ਜਾਣਾ, ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜੱਥਾ, ਕਿਉਂਕਿ ਸਿੱਖਾਂ ਦੀ ਸਰਮੌਰ ਨੁਮਾਇੰਦਾ ਧਾਰਮਿਕ ਜਮਾਤ ਆ, ਇਹ ਜੱਥਾ ਜਾਣਾ ਚਾਹੀਦਾ ਜ਼ਰੂਰ। ਬਾਕੀ ਵੀ ਜੱਥਿਆਂ ਨੂੰ ਇਜਾਜ਼ਤ ਦੇਣੀ ਚਾਹੀਦੀ ਆ। ਇਹ ਉੱਥੋਂ ਦੀ ਸਰਕਾਰ ਨਾਲ ਗੱਲ ਇੱਥੋਂ ਦੀ ਸਰਕਾਰ ਕਰੇ ਵੀ ਸਾਡਾ ਜੱਥਾ ਜਿਹੜਾ ਆਉਣਾ, ਇਹਦੀ ਸੁਰੱਖਿਆ ਦੀ ਜ਼ਿੰਮੇਵਾਰੀ ਤੁਹਾਡੀ ਆ, ਤੇ ਇਹ ਸਾਰਾ ਕੁਝ ਕਰਵਾ ਕੇ ਜੱਥੇ ਨੂੰ ਜਾਣ ਦੇਣਾ ਚਾਹੀਦਾ, ਜੱਥਾ ਜਾਣਾ ਚਾਹੀਦਾ, ਕਿਉਂਕਿ ਸਾਡੀਆਂ ਭਾਵਨਾਵਾਂ ਜੁੜੀਆਂ। ਅਸੀਂ ਜਦੋਂ ਅਰਦਾਸ ਕਰਦੇ ਹਾਂ ਤੇ ਅਸੀਂ ਤੇ ਖੁੱਲੇ ਦਰਸ਼ਨ ਦਿਦਾਰੇ ਦੀ ਗੱਲ ਕਰਦੇ ਹਾਂ ਰੋਜ਼ ਹੀ, ਵੀ ਜਿਨ੍ਹਾਂ ਗੁਰਦੁਆਰਿਆਂ ਗੁਰਧਾਮਾਂ ਤੋਂ ਪੰਥ ਨੂੰ ਵਿਛੋੜਿਆ ਗਿਆ, ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਨੂੰ ਬਖਸ਼ੋ। ਔਰ ਉਹਦੇ ਉਲਟ ਅੱਜ ਜਾ ਕੇ ਜਿਹੜੇ ਸਾਡੇ ਪ੍ਰੋਟੋਕਾਲ ਦੇ ਜਥੇ ਵੀ ਆ, ਜੇ ਉਹਨਾਂ ਨੂੰ ਰੋਕਿਆ ਜਾਂਦਾ ਵਾ ਤੇ ਸਾਡੇ ਦਿਲ ਨੂੰ ਵੀ ਤੇ ਪੁੱਛੋ ਨਾ ਸਿੱਖਾਂ ਦਿਆਂ ਨੂੰ ਵੀ ਸਾਡੇ ਤੇ ਕੀ ਬੀਤਦੀ ਆ। ਸਾਡਾ ਇਸ਼ਕ ਵਾ ਗੁਰੂ ਨਾਨਕ ਸਾਹਿਬ ਦੇ ਨਾਲ, ਸਾਡੀ ਮੁਹੱਬਤ ਆ ਉੱਥੇ, ਸਾਡੇ ਗੁਰੂ ਦਾ ਪ੍ਰਕਾਸ਼ ਉੱਥੇ ਹੋਇਆ ਔਰ ਗੁਰੂ ਨਾਨਕ ਸਾਹਿਬ ਦਾ ਹੀ ਪ੍ਰਕਾਸ਼ ਦਿਹਾੜਾ ਮਨਾਇਆ ਜਾਣਾ, ਤਾਂ ਇਹਦੇ ਲਈ ਸਰਕਾਰ ਨੂੰ ਸਿੱਖਾਂ ਦੀਆਂ ਭਾਵਨਾਵਾਂ ਦੀ ਕਦਰ ਕਰਨੀ ਚਾਹੀਦੀ ਆ ਤੇ ਜਥੇ ਲਈ ਉਥੋਂ ਦੀ ਸਰਕਾਰ ਦੇ ਨਾਲ ਪੂਰਾ ਰਾਬਤਾ ਕਰਨ, ਸੁਰੱਖਿਆ ਪੁਖਤਾ ਕਰਾਉਣ, ਉਹ ਉੱਥੇ ਵਾਲੇ ਵੀ ਪੁਖਤਾ ਕਰਨ, ਪਰ ਜਥਾ ਜਾਣ ਦੇ ਲਈ ਇੱਕ ਮਾਹੌਲ ਤਿਆਰ ਕਰਨਾ ਚਾਹੀਦਾ। ਅਜੇ ਸਮਾਂ ਹੈਗਾ ਵਾ, ਸਰਕਾਰਾਂ ਇੱਥੇ ਕਰ ਸਕਦੀਆਂ, ਪਰ ਇਦਾਂ ਇੱਕ ਚਿੱਠੀ ਦੇ ਵਿੱਚ ਹੀ ਸਿੱਖਾਂ ਦੀਆਂ ਭਾਵਨਾਵਾਂ ਨੂੰ ਦਰਕਨਾਰ ਕਰ ਦੇਣਾ ਵੀ ਆਹ ਕਾਰਨ ਕਰਕੇ ਜਥਾ ਜਾਊਗਾ ਹੀ ਨਹੀਂ, ਇਹ ਠੀਕ ਨਹੀਂ ਹੈਗਾ। ਸਰਕਾਰ ਨੂੰ ਦੁਬਾਰਾ ਤੋਂ ਇਹਦੇ ਤੇ ਗੌਰ ਕਰਨਾ ਚਾਹੀਦਾ।
ਸਿੰਘ ਸਾਹਿਬ, ਜਿਵੇਂ ਜਥੇ ਦੇ
ਕੋਈ ਫੇਕ ਵੈਬਸਾਈਟ ਨਾ ਬਣਾਵੇ ਜੀ, ਉਹਦੀ ਕੋਈ ਦੁਰਵਰਤੋਂ ਨਾ ਕਰ ਸਕੇ, ਕੋਈ ਉਸ ਲਈ ਵੀ ਰੋਕਥਾਮ ਕੀਤੀ ਜਾਵੇ।
ਹਾਂਜੀ,
ਜਿਵੇਂ ਤੁਸੀਂ ਵੈਬਸਾਈਟ ਲਾਂਚ ਕਰ ਰਹੇ ਹੋ, ਕੋਈ ਫੇਕ ਨਾ ਯੂਜ਼ ਕਰੇ, ਕਿਉਂਕਿ ਪਿੱਛੇ ਸਾਰਾਗੜ੍ਹੀ ਜਿਵੇਂ ਉਹਦੇ ਲਈ ਵੀ ਲੋਕ ਵੈਬਸਾਈਟ ਬਣਾ ਕੇ ਪੈਸੇ ਪਵਾ ਲੈਂਦੇ ਸੀ।
ਵੇਖੋ, ਜਿਹੜੀ ਤੇ ਅਕਾਲ ਤਖਤ ਸਾਹਿਬ ਤੋਂ ਵੈਬਸਾਈਟ ਜਾਰੀ ਹੋਈ, ਇਹੋ ਜਿਹੀ ਜਾਂ ਇਹੋ ਜਿਹੇ ਨਾਮ ਦੀ ਕੋਈ ਦੂਜਾ ਜਾਰੀ ਨਹੀਂ ਕਰ ਸਕਦਾ, ਕਿਉਂਕਿ ਅਕਾਲ ਤਖਤ ਸਾਹਿਬ ਦਾ ਸਾਰੇ ਸਤਿਕਾਰ ਕਰਦੇ ਆ। ਬਾਕੀ ਆਪਾਂ ਧਿਆਨ ਰੱਖਾਂਗੇ।
ਸਿੰਘ ਸਾਹਿਬ ਜੀ, ਇੱਕ ਜਿਵੇਂ ਤੁਸੀਂ ਜ਼ਿਕਰ ਕੀਤਾ ਜੀ ਪਾਕਿਸਤਾਨ ਜਥੇ ਦਾ, ਇਹ ਕਰਤਾਰਪੁਰ ਕੋਰੀਡੋਰ ਵੀ ਬੰਦ ਹੈ, ਦੂਜੇ ਪਾਸੇ ਮੈਚ ਹੀ ਇੱਕ ਹੋਇਆ ਦੁਬਈ ਦੇ ਵਿੱਚ, ਉਸ ਦੀ ਵੀ ਕਾਫੀ ਨਿੰਦਾ ਹੋ ਰਹੀ ਹੈ ਕਿ ਜੱਥਾ ਰੋਕਿਆ ਜਾ ਰਿਹਾ ਪਰ ਮੈਚ ਜਿਹੜੇ ਕਰਵਾਏ ਜਾ ਰਹੇ ਨੇ। ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ? ਇਹ ਸਿਆਸੀ ਰੰਜਿਸ਼ ਦੇ ਤਹਿਤ ਹੀ ਕੀਤਾ ਗਿਆ? ਇੱਕ ਚਿੱਠੀ ਆਉਂਦੀ ਹੈ, ਸਿੱਧੀ ਰੋਕ ਲਗਾ ਦਿੱਤੀ ਜਾਂਦੀ ਹੈ।
ਦੇਖੋ, ਵੈਸੇ ਤੇ ਜਿਹੜੀ ਮੇਰੀ ਸੋਚ ਆ ਉਹ ਇਹ ਆ ਕਿ ਜੇ ਸਬੰਧ ਚੰਗੇ ਬਣਦੇ ਦੋਵਾਂ ਮੁਲਕਾਂ ਦੇ ਤੇ ਚੰਗੀ ਗੱਲ ਆ।
ਜੀ।
ਮੈਚ ਹੋਣੇ ਮੈਂ ਨਹੀਂ ਸਮਝਦਾ ਵੀ ਮਾੜੀ ਗੱਲ ਆ, ਪਰ ਜਿਹੜੀ ਭਾਵਨਾ ਮੈਚ ਕਰਾਉਣ ਲੱਗਿਆਂ ਇੱਥੋਂ ਦੀ ਸਰਕਾਰ ਰੱਖਦੀ ਆ, ਉਹੀ ਭਾਵਨਾ ਸਾਡਾ ਜੱਥਾ ਜਾਵੇ ਉਹਦੇ ਪ੍ਰਤੀ ਵੀ ਰੱਖਣੀ ਚਾਹੀਦੀ ਆ। ਜੇ ਇਹਨਾਂ ਨੇ ਇਹ ਜ਼ਰੂਰੀ ਸਮਝਿਆ ਵੀ ਮੈਚ ਹੋਵੇ ਵੀ ਸਬੰਧ ਸੁਧਰਦੇ ਆ ਜਾਂ ਖੇਡ ਭਾਵਨਾ ਕਹਿੰਦੇ ਹੁੰਦੀ ਆ, ਜਿਵੇਂ ਖੇਡ ਭਾਵਨਾ ਵਾ, ਤੇ ਸਾਡੀ ਵੀ ਇੱਕ ਭਾਵਨਾ ਵਾ, ਉਹਨੂੰ ਕਹਿੰਦੇ ਸਿੱਖ ਭਾਵਨਾ। ਸਾਡੀਆਂ ਭਾਵਨਾਵਾਂ ਪੂਰਨ ਤੌਰ ਤੇ ਗੁਰੂ ਨਾਨਕ ਸਾਹਿਬ ਨਾਲ ਜੁੜੀਆਂ ਹੋਈਆਂ। ਤੋ ਜਿਸ ਭਾਵਨਾ ਦੇ ਨਾਲ ਇਹ ਮੈਚ ਕਰਾ ਰਿਹਾ, ਉਸੇ ਭਾਵਨਾ ਦੇ ਨਾਲ ਸਾਡਾ ਜਿਹੜਾ ਜੱਥਾ ਵਾ, ਉਹ ਵੀ ਉੱਥੇ ਜਾਣ ਦੇਣਾ ਚਾਹੀਦਾ।
ਦਰਸ਼ਨਾਂ ਦੀ ਭਾਵਨਾ ਦੇ ਨਾਲ ਸੰਗਤਾਂ ਨੇ ਜਿਹੜੀਆਂ ਪਾਸਪੋਰਟ ਨੇ ਆਪਣੇ ਵੱਖ-ਵੱਖ ਸੰਸਥਾਵਾਂ ਨੂੰ ਦਿੱਤੇ ਨੇ ਕਿ ਸਾਨੂੰ ਜਾਣ ਦਾ ਮੌਕਾ ਮਿਲਣਾ ਚਾਹੀਦਾ, ਪਰ ਸੰਗਤਾਂ ਨੇ ਉਦੋਂ ਦਾ ਬੜਾ ਹੀ ਮਨ ਨੂੰ ਮਹਿਸੂਸ ਹੋਇਆ ਕਿ ਜਦੋਂ ਦਾ ਸਰਕਾਰ ਨੇ ਰੋਕ ਲਾਈ ਆ। ਤੁਸੀਂ ਅਪੀਲ ਨਹੀਂ ਕਰੋਗੇ ਸਰਕਾਰ ਨੂੰ ਕਿ ਇਹਨੂੰ ਤੁਰੰਤ ਜਿਹੜਾ ਹੈਗਾ ਇੱਥੇ ਕੰਮ ਕਰਨਾ ਚਾਹੀਦਾ?
ਮੈਂ ਤੇ ਪਹਿਲਾਂ ਵੀ ਕਿਹਾ ਸੀ ਜੀ, ਮੈਂ ਦੁਬਾਰਾ ਦੁਹਰਾਉਣਾ ਕਿ ਸਰਕਾਰ ਨੂੰ ਇਹਦੇ ਤੇ ਦੁਬਾਰਾ ਗੌਰ ਕਰਨਾ ਚਾਹੀਦਾ। ਗੱਲ ਦੋ ਚਾਰ ਬੰਦਿਆਂ ਦੀ ਨਹੀਂ ਆ, ਗੱਲ ਕਰੋੜਾਂ ਸਿੱਖ ਤੇ ਗੁਰੂ ਨਾਨਕ ਪਾਤਸ਼ਾਹ ਨੂੰ ਪਿਆਰ ਕਰਨ ਵਾਲੇ ਹੋਰ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਦੀ ਭਾਵਨਾ, ਔਰ ਇਹ ਕਰੋੜਾਂ ਵਾ, ਉਹਨਾਂ ਦੀਆਂ ਭਾਵਨਾਵਾਂ ਦਰਕਨਾਰ ਨਾ ਹੋਣ, ਉਹਦੀ ਕਦਰ ਕਰਦਿਆਂ ਸਰਕਾਰ ਨੂੰ ਇਹ ਤੇ ਗੌਰ ਕਰਨਾ ਚਾਹੀਦਾ ਤੇ ਗੌਰ ਕਰਕੇ ਇਹ ਜਿਹੜਾ ਜਥਾ ਵਾ, ਇਹਨੂੰ ਜਾਣ ਦੀ ਇਜਾਜ਼ਤ ਦੇਣੀ ਚਾਹੀਦੀ। ਹਾਂ, ਜੋ ਸਰਕਾਰ ਨੇ ਉਹਨਾਂ ਦੇ ਕੋਲ ਇਨਸ਼ੋਰ ਕਰਾਉਣਾ, ਉਹ ਕਰਾਉਣ। ਹੋਰ ਵੀ ਤੇ ਲੋਕ ਦੂਜੇ ਮੁਲਕਾਂ ਦੇ ਵੀ ਜਾਂਦੇ ਆਉਂਦੇ ਆ, ਪਰ ਕਿਉਂਕਿ ਅਪ੍ਰੈਲ ਮਈ ਦੀ ਗੱਲ ਹੈ, ਲੜਾਈ ਦਾ ਜਦੋਂ ਮਾਹੌਲ ਬਣਿਆ, ਹੁਣ ਕਾਫੀ ਸਮਾਂ ਲੰਘ ਗਿਆ।
ਦੋ ਜਥੇ ਪਹਿਲਾਂ ਵੀ ਰਹਿ ਚੁੱਕੇ ਨੇ।
ਹਾਂਜੀ, ਪਹਿਲਾਂ ਵੀ ਰਹਿ ਗਏ ਆ। ਤੋ ਸਿੱਖ ਸੰਗਤਾਂ ਨੂੰ ਇਹ ਵੀ ਹੌਲੀ ਹੌਲੀ ਇਹ ਨਾ ਹੋਵੇ ਵੀ ਸਾਡੀਆਂ ਭਾਵਨਾਵਾਂ ਬਿਲਕੁਲ ਹੀ ਇਹ ਬੰਦ ਹੀ ਕਰ ਦੇਣ। ਅਸੀਂ ਗੁਰੂ ਨਾਨਕ ਸਾਹਿਬ ਨੂੰ ਪਿਆਰ ਕਰਨ ਵਾਲੇ ਤੇ ਗੁਰੂ ਨਾਨਕ ਸਾਹਿਬ ਦੀਆਂ ਥਾਵਾਂ ਨੂੰ ਵੀ ਪਿਆਰ ਤੇ ਮੁਹੱਬਤ ਕਰਦੇ।
ਸੰਦੀਪ ਸੰਨੀ ਦਾ ਮਾਮਲਾ ਜਿਹੜਾ ਇਹ ਇੱਕ ਬਹੁਤ ਸਾਹਮਣੇ ਆ ਰਿਹਾ, ਇੱਕ ਮਿੰਟ ਕਰ ਲੈਂਦੇ ਆ ਨਾ, ਤੇ ਤਸ਼ੱਦਦ ਦੀ ਗੱਲ ਇੱਥੋਂ ਚੱਲ ਰਹੀ ਹੈ, ਕੀ ਕਹਿਣਾ ਚਾਹੁੰਦੇ?
ਇੱਕ ਤਸ਼ੱਦਦ ਕੀਤਾ ਗਿਆ ਜੀ ਉਸ ਦੇ ਉੱਤੇ।
ਮੈਂ ਤੇ ਪਹਿਲਾਂ ਵੀ ਇੱਕ ਨਾ ਸਟੇਟਮੈਂਟ ਆਪਣੀ ਦੇ ਚੁੱਕਾ ਜੀ। ਦੇਖੋ, ਕਾਨੂੰਨ ਮੁਤਾਬਕ ਹੋਣਾ ਚਾਹੀਦਾ। ਕਾਨੂੰਨ ਕਾਹਦੇ ਲਈ ਆ ਤੇ ਅਦਾਲਤਾਂ ਕਾਹਦੇ ਲਈ ਆ? ਜੇ ਮੰਨ ਲਓ ਵੀ ਕਿਸੇ ਨੇ ਕੁਝ ਇਹਨਾਂ ਦੇ ਕਹਿਣ ਮੁਤਾਬਕ ਗਲਤ ਕੀਤਾ, ਉਹਨੂੰ ਕਾਨੂੰਨ ਸਜ਼ਾ ਦੇਵੇ। ਜੇ ਉੱਥੇ ਜੇਲ੍ਹ ਦੇ ਵਿੱਚ ਆਪ ਹੀ ਜਿਨ੍ਹਾਂ ਦੀ ਜ਼ਿੰਮੇਵਾਰੀ ਆ ਬੰਦਿਆਂ ਦੀ ਜਾਨ ਦੀ ਰਾਖੀ ਕਰਨੀ, ਜੇ ਉਹ ਆਪ ਹੀ ਤਸ਼ੱਦਦ ਕਰ ਰਹੇ ਆ, ਤੇ ਇਹਦੇ ਤੋਂ ਮਾੜੀ ਗੱਲ ਕੀ ਹੋ ਸਕਦੀ ਆ? ਦੂਜੀ ਗੱਲ, ਜਿਹੜਾ ਮੈਨੂੰ ਉਹਨਾਂ ਦੇ ਵਕੀਲਾਂ ਨੇ ਜਾਂ ਪਰਿਵਾਰ ਨੇ ਦੱਸਿਆ ਵੀ ਉਹਨੇ ਪਹਿਲਾਂ ਹੀ ਸੰਦੀਪ ਸਿੰਘ ਨੇ ਕਿਹਾ ਸੀ ਵੀ ਮੇਰੀ ਬੈਰਕ ਬਦਲ ਦਿਓ, ਤੇ ਜੇ ਬਦਲੀ ਹੁੰਦੀ ਤੇ ਸ਼ਾਇਦ ਇਹ ਹਾਲਾਤ ਹੀ ਨਾ ਹੁੰਦੇ। ਤੋ ਇੱਦਾਂ ਨਹੀਂ ਹੋਣਾ ਚਾਹੀਦਾ। ਜਿਸ ਤਰੀਕੇ ਦੇ ਨਾਲ ਉਹਦਾ ਮੈਡੀਕਲ ਕਾਫੀ ਦਿਨ ਨਹੀਂ ਕਰਵਾਇਆ ਗਿਆ, ਹੁਣ ਕੱਲ੍ਹ ਕਰਵਾਇਆ ਵਾ, ਉਹਦੀ ਕੀ ਰਿਪੋਰਟ ਆਉਂਦੀ ਆ ਜਾਣੀ ਆ। ਪਰ ਤਸ਼ੱਦਦ ਜਿਹੜਾ ਵਾ, ਵੇਖੋ ਆਪਾਂ 21ਵੀਂ ਸਦੀ 'ਚ ਰਹਿ ਰਹੇ ਹਾਂ। 21ਵੀਂ ਸਦੀ ਦੇ ਵਿੱਚ ਸਾਰੇ ਬੰਦੇ ਜਿਹੜੇ ਆ ਉਹ ਮਨੁੱਖਤਾ ਨੂੰ, ਮਾਨਵਤਾ ਨੂੰ ਸਮਝਦੇ ਆ। ਤਸ਼ੱਦਦ ਕਿਸੇ ਤੇ ਵੀ ਚੰਗਾ ਨਹੀਂ ਆ, ਉਹ ਭਾਵੇਂ ਸਿੱਖ ਵਾ, ਭਾਵੇਂ ਹਿੰਦੂ ਆ, ਭਾਵੇਂ ਮੁਸਲਮਾਨ ਆ। ਖਾਸ ਕਰਕੇ ਜਦੋਂ ਬੰਦਾ ਕੈਦ 'ਚ ਆ ਤੇ ਕੈਦ ਦੇ ਵਿੱਚ ਤੇ ਉਹਦੀ ਸੁਰੱਖਿਆ ਕਰਨੀ, ਜੇ ਕੈਦ ਕਰਕੇ ਬੰਦੇ ਨੂੰ ਅੰਦਰ ਕੋਈ ਕੁੱਟੀ ਜਾਊਗਾ, ਅਤਿਆਚਾਰ ਕਰੂਗਾ, ਤੇ ਫਿਰ ਇਨਸਾਨ ਜਾਊਗਾ ਕਿੱਥੇ?
ਸਿੰਘ ਸਾਹਿਬ, ਇੱਕ ਭਈਏ ਭਜਾਓ ਪੰਜਾਬ ਬਚਾਓ ਇੱਕ ਮਿੰਟ ਯਾਰ ਚੱਲਦੀ ਪਈ ਹੈ, ਕੀ ਮੈਂ ਇਹੋ ਜਿਹਾ ਮੁੱਦੇ
ਅੱਜ ਦਾ ਆਪਣਾ ਇਹ ਮੁੱਦਾ ਨਹੀਂ ਆ, ਆਪਾਂ ਇਸ ਮੁੱਦੇ ਦੇ ਉੱਤੇ ਬਾਅਦ ਚ ਕਦੀ ਗੱਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਮੀਟਿੰਗ ਆ ਰਹੀ ਹੈ ਜੀ, ਕਿਉਂਕਿ ਕਾਫੀ ਜ਼ਿਆਦਾ ਮਾਮਲੇ ਸੀ ਜਿਹੜੇ ਉਹ
ਉਹ ਆਪਾਂ ਨਾ ਸਾਰੇ ਪੰਜ ਚਾਰ ਹੋਰ ਸਿੰਘਾਂ ਨਾਲ ਗੱਲਬਾਤ ਕਰਕੇ ਕਿਹੜੀ ਤਰੀਕ ਡਿਸਾਈਡ ਹੋਊ, ਤੁਹਾਨੂੰ ਦੱਸ ਦਿੱਤੀ ਜਾਊ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਨਸਰ ਦੇਣਾ ਚਾਹੁੰਦੇ ਹੋ, ਕਹਿ ਦਿਆ ਕਰੋ ਕਿ ਅੱਜ ਦਾ ਮੁੱਦਾ ਨਹੀਂ, ਅਗਲੀ ਵਾਰੀ ਆਪਾਂ ਹਾਂ, ਡਿਸਕਸ ਕਰਾਂਗੇ।
ਆ ਮੈਂ ਕਹਿ ਤਾ ਹੈ ਜੀ।
ਦੋ ਚਾਰ ਸਵਾਲ ਹੁੰਦੇ ਆ ਜੀ, ਅਸੀਂ ਵੀ ਕਿਤੇ ਮੌਕਾ ਮਿਲਦਾ।
ਹੁਣ ਇਹੋ ਪੁੱਛਿਓ।
ਸਿੰਘ ਸਾਹਿਬ, ਯੂਕੇ ਦਾ ਇੱਕ ਨਸਲਕੁਸ਼ੀ ਦਾ ਮਾਮਲਾ ਸਾਹਮਣੇ ਆਇਆ। 461 ਗੁਰਦੁਆਰਾ ਦੇ ਜਿਹੜੇ ਪ੍ਰਧਾਨ ਨੇ, ਉਹਨਾਂ ਨੇ ਉੱਥੋਂ ਦੇ ਪ੍ਰਧਾਨ ਮੰਤਰੀ ਨੂੰ ਮੈਮੋਰੰਡਮ ਵੀ ਕਿਹਾ ਹੈ, ਲਿਖਤੀ ਸ਼ਿਕਾਇਤ ਵੀ ਕੀਤੀ ਹੈ ਔਰ ਇੱਕ ਗੁਰਸਿੱਖ ਲੜਕੀ ਦਾ ਰੇਪ ਵੀ ਸਾਹਮਣੇ ਆਇਆ ਜੀ ਮਾਮਲਾ। ਕੀ ਕਹਿਣਾ ਚਾਹੋਗੇ?
ਇਹ ਇਦਾਂ ਦੀਆਂ ਘਟਨਾਵਾਂ ਨਹੀਂ ਵਾਪਰਨੀਆਂ ਚਾਹੀਦੀਆਂ। ਮੈਂ ਜਿਵੇਂ ਪਹਿਲਾਂ ਵੀ ਗੱਲ ਕੀਤੀ ਵੀ ਇਹ 21ਵੀਂ ਸਦੀ ਆ, ਆਪਾਂ ਜਿਸ ਸਦੀ ਦੇ ਵਿੱਚ ਰਹਿ ਰਹੇ ਆ, ਇਹੋ ਜਿਹੀ ਸਦੀ ਦੇ ਵਿੱਚ ਵੀ ਜੇ ਕੋਈ ਇਹੋ ਜਿਹੀਆਂ ਦੁਰਘਟਨਾਵਾਂ ਜਿਹੜੀਆਂ ਕਰਾਉਂਦਾ ਵਾ ਜਾਂ ਇਹੋ ਜਿਹੇ ਮੰਦ ਭਾਵਨਾ ਦੇ ਨਾਲ ਕੋਈ ਬਦਫੈਲੀਆਂ ਕਰਦਾ ਤੇ ਇਹ ਮਾੜਾ। ਇਹ ਹਰ ਸਟੇਟ ਦੀ ਸਰਕਾਰ ਹੋਵੇ ਜਾਂ ਦੇਸ਼ ਦੀ ਸਰਕਾਰ ਹੋਵੇ, ਉਹਨੂੰ ਇਹ ਚਾਹੀਦਾ ਵੀ ਇਹੋ ਜਿਹੇ ਜਿਹੜੇ ਵੀ ਅਨਸਰ ਆ, ਉਹ ਭਾਵੇਂ ਯੂਕੇ ਦੇ ਵਿੱਚ ਆ ਜਾਂ ਜਿੱਥੇ ਵੀ ਆ, ਉਹਨਾਂ ਨੂੰ ਨੱਥ ਪਾਈ ਜਾਵੇ ਤੇ ਉਹਨਾਂ ਨੂੰ ਇੱਕ ਮਿਸਾਲੀ ਸਜ਼ਾ ਮਿਲੇ। ਕਿਉਂਕਿ ਵੇਖੋ, ਸਾਨੂੰ ਤੇ ਸਾਡੇ ਗੁਰੂ ਸਾਹਿਬ ਨੇ ਸਿਖਾਇਆ ਵੀ ਦੇਖ ਪਰਾਈਆਂ ਚੰਗੀਆਂ ਮਾਵਾਂ ਧੀਆਂ ਭੈਣਾਂ ਜਾਣੇ। ਧੀਆਂ ਭੈਣਾਂ ਦਾ ਸਤਿਕਾਰ ਸਾਨੂੰ ਸਾਰਿਆਂ ਨੂੰ ਕਰਨਾ ਚਾਹੀਦਾ। ਜਿਵੇਂ ਸਾਡੇ ਘਰਾਂ 'ਚ ਧੀਆਂ ਭੈਣਾਂ ਵਾ, ਇਦਾਂ ਸਾਰਿਆਂ ਦੀਆਂ ਧੀਆਂ ਭੈਣਾਂ। ਯੂਕੇ ਦੇ ਵਿੱਚ ਇਹ ਜਿਹੜੀ ਇੱਕ ਸਿੱਖ ਬੱਚੀ ਦੇ ਨਾਲ ਬਹੁਤ ਮੰਦਭਾਗੀ ਘਟਨਾ ਵਾਪਰੀ, ਇਹਦੀ ਜਿੰਨੀ ਨਿੰਦਾ ਕੀਤੀ ਜਾਵੇ ਓਨੀ ਘੱਟ ਆ। ਉੱਥੋਂ ਦੀ ਸਰਕਾਰ ਨੂੰ ਇਹ ਚਾਹੀਦਾ ਜਿਹੜੇ ਵੀ ਉਹ ਦੋਸ਼ੀ ਆ, ਉਹਨਾਂ ਨੂੰ ਇਹੋ ਜਿਹੀ ਮਿਸਾਲੀ ਤੋਂ ਮਿਸਾਲੀ ਸਜ਼ਾ ਦੇਣ, ਤਾਂ ਕਿ ਕੱਲ੍ਹ ਤੋਂ ਕੋਈ ਕਿਸੇ ਵੀ ਧੀ ਭੈਣ ਦੇ ਨਾਲ ਇਹੋ ਜਿਹੀ ਜ਼ੋਰ ਜ਼ਬਰਦਸਤੀ ਨਾ ਕਰ ਸਕੇ। ਧੀਆਂ ਭੈਣਾਂ ਜਦੋਂ ਘਰ ਤੋਂ ਨਿਕਲਣ, ਉਹਨਾਂ ਦੇ ਮਨ 'ਚ ਡਰ ਤੇ ਖੌਫ ਨਾ ਹੋਵੇ, ਉਹਨਾਂ ਨੂੰ ਇਹ ਪਤਾ ਹੋਵੇ ਵੀ ਅਸੀਂ ਸੁਰੱਖਿਅਤ ਹਾਂ। ਤੋ ਜਿਹੜੇ ਵੀ ਅਨਸਰ ਆ, ਮੈਂ ਕਹਿੰਦਾ ਭਾਵੇਂ ਉਹ ਸਿੱਖ ਬੱਚੀ ਨਾਲ ਹੋਇਆ ਜਾਂ ਕਿਸੇ ਹੋਰ ਨਾਲ ਵੀ ਹੋਇਆ, ਆਂਹਦੇ ਸਾਡਾ ਸਟੈਂਡ ਤਾਂ ਵੀ ਇਹੀ ਆ ਵੀ ਨਹੀਂ ਹੋਣਾ ਚਾਹੀਦਾ। ਖਾਸ ਕਰਕੇ ਸਿੱਖਾਂ ਵਰਗੀ ਕੌਮ ਜਿਹੜੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਦੋਂ ਵੀ ਕੋਈ ਆਫਤ ਆਉਂਦੀ ਆ ਤੇ ਸੇਵਾ ਕਰਦੀ ਆ, ਇਹੋ ਜਿਹੀ ਕੌਮ ਦੀ ਧੀ ਦੇ ਨਾਲ ਇਹੋ ਜਿਹੀ ਮੰਦਭਾਗੀ ਘਟਨਾ ਦਾ ਹੋਣਾ ਬਹੁਤ ਜ਼ਿਆਦਾ ਸ਼ਰਮਨਾਕ ਆ, ਔਰ ਉਸ ਦੇਸ਼ ਦੇ ਵਿੱਚ ਹੋਣਾ ਜਿਸ ਦੇਸ਼ ਦੇ ਬਾਰੇ ਕਿਹਾ ਜਾਂਦਾ ਵੀ ਲੋਕਾਂ ਨੇ ਇਹ ਦਾਅਵਾ ਕਰਦੇ ਵੀ ਇਹਨਾਂ ਤੋਂ ਸਭਿਅਤਾ ਸਿੱਖੀ, ਇਹੋ ਜਿਹੀ ਗੈਰ ਸਭਿਅਤਾ ਵਾਲੀ ਜਿਹੜੀ ਗੱਲ ਹੋਈ ਮੰਦਭਾਗੀ ਆ। ਸਰਕਾਰ ਯੂਕੇ ਦੀ ਨੂੰ ਚਾਹੀਦਾ ਉੱਥੋਂ ਦੀ ਨੂੰ ਵੀ ਇਹ ਦੋਸ਼ੀ ਲੱਭ ਕੇ, ਜੇ ਲੱਭੇ ਆ ਤਾਂ ਇਹਨਾਂ ਨੂੰ ਇਹੋ ਜਿਹੀ ਮਿਸਾਲੀ ਸਜ਼ਾ ਦਿੱਤੀ ਜਾਵੇ ਵੀ ਕੱਲ੍ਹ ਤੋਂ ਇਹੋ ਜਿਹਾ ਕੋਈ ਵੀ ਕਿਤੇ ਨਾ ਵਾਪਰੇ, ਧੀਆਂ ਭੈਣਾਂ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।